ਅਸਮੇਧ ਜਗ ਕੀਜੈ, ਸੋਨਾ ਗਰਭ daan ਦੀਜੈ। ਜਗ ਕਰਨਾ ਹੈ, ਫਿਰ ਸੋਨਾ ਗਰਭ। ਗਰਭ ਹੁੰਦਾ ਇਸਤਰੀ ਦਾ, ਜਿੱਦਾਂ ਅੰਦਰ ਕੀ ਹੈ ਬੱਚਾ, ਉਹਨੂੰ ਅਸੀਂ ਕੀ ਕਹਿੰਦੇ ਆ? ਗਰਭ। ਇਸ ਤਰ੍ਹਾਂ ਕਹਿੰਦੇ ਸੋਨਾ ਗਰਭ daan ਕਰਨਾ, ਢਿੱਡ ਭਰਿਆ ਉਹ ਦੇਣਾ ਸੋਨੇ ਨਾਲ। ਉਹ daan ਕਿਸ ਤਰ੍ਹਾਂ ਹੁੰਦਾ ਹੈ? ਦਵਾਣੇ ਆਪਾਂ ਦੇਖਦੇ ਹਾਂ, ਕਿਸੇ ਭਾਸ਼ਾ 'ਚ ਉਹਨਾਂ ਨੂੰ ਮਤੀਰੇ ਕਹਿ ਦਿੰਦੇ, ਤਰਬੂਜ ਕਹਿ ਦਿੰਦੇ ਨੇ। ਉਹ daan ਕੁਛ ਧਰਤੀਆਂ ਜਿੱਦਾਂ ਇਲਾਹਾਬਾਦ ਕੁੰਭ ਲੱਗਦਾ ਹੈ, ਤ੍ਰਿਵੇਣੀ ਸੰਗਮ ਦੇ ਉੱਤੇ ਪ੍ਰਯਾਗ ਲੱਗਦਾ ਹੈ, ਐਸੇ ਜਾਂ ਕੁਰੂਕਸ਼ੇਤਰ ਦੀ ਧਰਤੀ ਤੇ। ਉਹ ਜਿੱਦਾਂ ਦਵਾਣਾ ਇੱਕ ਲੈ ਲਿਆ ਸੀ, ਮਤੀਰਾ ਲੈ ਲਿਆ ਹੈ, ਉਸ ਦੀ ਇੱਕ ਟਾਕੀ ਕੱਢ ਲਈ, ਜਿੱਦਾਂ ਆਪਾਂ ਦੇਖੀਦਾ ਇਹ ਪੱਕੇ ਆ, ਇੱਦਾਂ ਟਾਕੀ ਕੱਢੀ। ਲੇਕਿਨ ਉਹ ਟਾਕੀ ਕੱਢਣ ਤੋਂ ਬਾਅਦ ਉਹਦੇ ਵਿੱਚੋਂ ਖੁਰਚ ਖੁਰਚ ਕੇ ਸਾਰਾ ਹੀ ਗੁੱਦਾ ਬਾਹਰ ਕੱਢ ਦੇਣਾ। ਕੀ ਹੈ? ਖੁਰਚ ਖੁਰਚ ਕੇ ਸਾਰਾ ਗੁੱਦਾ ਉਹਦੇ ਵਿੱਚੋਂ ਬਾਹਰ ਕੱਢ ਦੇਣਾ ਤੇ ਉਹਨੂੰ ਮੁੜ ਕੇ ਸੋਨੇ ਨਾਲ ਭਰ ਦੇਣਾ। ਬੋਲੋ ਸਤਿਨਾਮ। ਤੇ ਉੱਤੇ ਉਹਦੇ ਫਿਰ ਟਾਕੀ ਲਾ ਦੇਣੀ ਤੇ ਉਸ ਨੂੰ ਗਰਭਦਾਨ ਕਹਿ ਦਿੰਦੇ ਨੇ ਕਿ ਅੰਦਰ ਹੀ ਹੈ। ਇਸ ਤਰ੍ਹਾਂ ਨਾਲ ਅਸਮੇਧ ਜਗ ਕੀਜੈ, ਸੋਨਾ ਗਰਭਦਾਨ ਦੀਜੈ। ਅੱਗੇ ਪਾਤਸ਼ਾਹ, ਇਹ ਤਾਂ ਅਸੀਂ ਕਰ ਨਹੀਂ ਸਕਦੇ, ਪਰ ਪਾਤਸ਼ਾਹ ਜੀਆਂ ਨੇ ਤਾਂ ਹੀ ਸਾਨੂੰ ਆਖਿਆ ਕਿ ਰਾਮ ਨਾਮ ਸਰ ਤਉ ਨਾ ਪੂਜੈ। ਇੰਨਾ daan ਕਰਕੇ ਵੀ ਪਰ ਕਹਿੰਦੇ ਰੱਬ ਦੇ ਨਾਮ ਦੇ ਇੱਕ ਅੱਖਰ ਦੇ ਬਰਾਬਰ ਜਿੰਨਾ ਵੀ ਇਹ daan ਨਹੀਂ ਹੈ। ਰਾਮ ਨਾਮ ਸਰ ਤਉ ਨਾ ਪੂਜੈ।